ਸਾਡੇ ਸਾਗਰਾਂ ਨੂੰ ਖਾ ਗਏ ਗੰਦੇ ਨਾਲਿਆਂ ਦੇ ਪਾਣੀ ਸ਼ੁਭ ਕਰਨ ਦੀ ਮੌਤ ਹਜੇ ਹੋਈ ਨਹੀਂ ਪ੍ਰਾਣੀ ਜਿਉਂਦੇ ਜੀਆਂ ਨਾਲ ਖੜੋ ਨਾਲੇ ਹੱਕਾਂ ਦੇ ਲਈ ਲੜੋ ਚਲੋ ਇਕੱਠੇ ਹੋ ਕੇ ਬਿੰਦ ਰੱਖ ਨੌਰੀ ਹਰ ਹਾਲ ਬੈਠਾ ਧਰਨੇ ਤੇ ਯੋਧਾ ਸਾਡਾ ਬਾਪੂ ਡੱਲੇਵਾਲ ਪਗੜੀ ਸੰਭਾਲ ਜੱਟਾ ਪਗੜੀ ਸੰਭਾਲ ਖੇਤੀ ਬਾੜੀ ਜੇਰ ਹੋਗੀ ਰਹੂ ਦੇਸ਼ ਖੁਸ਼ਹਾਲ ਪਗੜੀ ਸੰਭਾਲ ਜੱਟਾ ਪਗੜੀ ਸੰਭਾਲ ਸਾਰਿਆਂ ਨੂੰ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ ਦੋਸਤੋ ਖੇਤੀਬਾੜੀ ਨੂੰ ਕਿਸਾਨੀ ਨੂੰ ਪਿਆਰ ਕਰਨ ਵਾਲੇ ਹਰੇਕ ਇਨਸਾਨ ਨੂੰ ਰਿਕਵੈਸਟ ਹੈ ਕਿ ਸਾਡਾ ਯੋਧਾ ਉਹ ਸੂਰਮਾ ਉਹ ਮਹਾਨ ਆਤਮਾ ਸੂਰਾਸੂ ਪਹਿਚਾਨਿਆ ਲੜੈ ਦੀਨ ਕੇ ਹਿਤ ਹੈ ਨਾ ਦੀਨ ਦੇ ਲਈ ਦੇਸ਼ ਦੇ ਕਿਸਾਨਾਂ ਦੇ ਲਈ ਐਮਐਸਪੀ ਦੇ ਕਾਨੂੰਨ ਦੇ ਲਈ ਸਾਡੇ ਸੂਰਮੇ ਯੋਧੇ ਬਾਪੂ ਢੱਲੇਵਾਰ ਜੀ ਆਪਣੇ ਸਿੱਦਕ ਦੇ ਨਾਲ ਬੈਠੇ ਨੇ ਅਮਰਨ ਅਨਸੰਤੇ ਤੇ ਆਪਣਾ ਆਪਣਾ ਅਨਮੋਲ ਹੀਰਾ ਗਵਾਣਾ ਦੀ ਮੈਂ ਸਾਰਿਆਂ ਨੂੰ ਰਿਕਵੈਸਟ ਕਰਦਾ ਇਹਨਾਂ ਨੇ ਆਪਣੇ ਬੇਟੇ ਦਾ ਪਿਆ ਨਹੀਂ ਧਰਿਆ ਇਹਨਾਂ ਨੇ ਕੋਈ ਕੁਰਸੀ ਨਹੀਂ ਲੈਣੀ ਕੋਈ ਪਾਵਰ ਨਹੀਂ ਲੈਣੀ ਕੋਈ ਇਲੈਕਸ਼ਨ ਨਹੀਂ ਲੜਦੇ ਸਿਰਫ ਇੱਕੋ ਇੱਛਾ ਹੈ ਕਿ ਸਾਰੇ ਦੇਸ਼ ਦੇ ਕਿਸਾਨਾਂ ਨੂੰ ਜਿਹੜਾ ਮੁੱਲ ਹੈ ਉਹਨਾਂ ਦੀ ਫਸਲਾਂ ਦਾ ਇਹਨਾਂ ਦੀ ਫਸਲਾਂ ਦਾ ਮੁੱਲ ਮਿਲੇ ਐਮ ਐਸ ਪੀ ਦਾ ਕਾਨੂੰਨ ਬਣੇ ਸਵਾਮੀਨਾਥਨ ਦੀ ਰਿਪੋਰਟ ਦੇ ਹਿਸਾਬ ਨਾਲ ਸਾਰਿਆਂ ਨੂੰ ਫਸਲਾਂ ਦੇ ਰੇਟ ਮਿਲਣ ਹਰ ਇੱਕ ਚੀਜ਼ ਦਾ ਇੱਕ ਰੇਟ ਹੈ ਆਪਾਂ ਚਾਹੇ ਤੇਲ ਲੈ ਲਓ ਸਾਬਣ ਲੈ ਲਓ ਕੁਝ ਵੀ ਹੈ ਨਾ ਸਿਰਫ ਕਿਸਾਨ ਦੀ ਫਸਲ ਹੈ ਜਿੰਨੇ ਇਨੀ ਮਿਹਨਤ ਨਾਲ ਪੜਦੀ ਹੈ ਤੇ ਉਹਨੂੰ ਵੀ ਲੋਕਾਂ ਦੇ ਮੂਹਾਂਵਲ ਦੇਖਣਾ ਪੈਂਦਾ ਹੈ ਇੰਨੀ ਕ ਇੱਛਾ ਹੈ ਸਾਡੇ ਜੀ ਉਹਦੇ ਡੱਲੇਵਾਲ ਸਾਹਿਬ ਦੀ ਤੇ ਸਾਰੇ ਨੂੰ ਮੈਂ ਰਿਕਵੈਸਟ ਕਰਦਾ ਇਸ ਅਨਮੋਲ ਗਿਰੇ ਨੂੰ ਆਪਾਂ ਗਵਾ ਨਾ ਲਈਏ ਖਨੌਰੀ ਬਾਰਡਰ ਤੇ ਪਹੁੰਚ ਕੇ ਸਾਰੇ ਜਣੇ ਸਪੋਰਟ ਕਰੋ ਜੇ ਨਹੀਂ ਤੁਸੀਂ ਆ ਸਕਦੇ ਤਾਂ ਆਪਣੇ ਸੋਸ਼ਲ ਮੀਡੀਆ ਤੇ ਜਰੂਰ ਸਪੋਰਟ ਕਰੋ ਥੈਂਕ ਯੂ ਸੋ ਮੱਚ